ਇਹ ਜਿਹੜੀ ਬਹੁਤ ਮਾੜੀ ਘਟਨਾ ਹੋਈ ਆ, ਇੰਦਰਾ ਕਲੋਨੀ ਦੇ ਅੰਦਰ ਇੱਕ ਗੈਰ ਕਾਨੂੰਨੀ ਸਮਾਨ ਨਾਮ ਦਾ ਲੜਕਾ ਜਿਹੜਾ ਵਾ, ਉਹ ਗੈਰ ਕਾਨੂੰਨੀ ਪਟਾਸ ਰੱਖ ਕੇ ਪਟਾਕੇ ਬਣਾ ਰਿਹਾ ਸੀਗਾ। ਰਿਹਾਇਸ਼ੀ ਇਲਾਕੇ ਦੇ ਵਿੱਚ ਬਲਾਸਟ ਹੋਣ ਨਾਲ, ਜਿਹਦੇ ਨਾਲ 7, 6 ਬੱਚੇ ਤੇ ਦੋ ਲੇਡੀ, 8 ਬੰਦੇ ਜਿਹੜੇ ਆ ਉਹ ਅੱਗ ਦੀ ਚਪੇਟ ਦੇ ਵਿੱਚ ਆ ਗਏ। ਦੋ ਬੱਚੇ ਜਿਹੜੇ ਆ ਉਹਨਾਂ ਨੂੰ ਪਟਿਆਲੇ ਰੈਫਰ ਕੀਤਾ ਵਾ, ਜੇ ਹੋਰ ਲੋੜ ਹੋਊਗੀ ਤਾਂ ਹੋਰਾਂ ਨੂੰ ਵੀ ਕੀਤਾ ਜਾਊਗਾ। ਬਾਕੀ ਸਿਵਲ ਹਸਪਤਾਲ ਉਹਨਾਂ ਦਾ ਇਲਾਜ ਚੱਲ ਰਿਹਾ। ਪਰ ਜਿਹਨੇ ਗੈਰ ਕਾਨੂੰਨੀ ਕੰਮ ਇਹ ਕੀਤਾ ਵਾ, ਉਹਦੇ ਉੱਤੇ ਬਣਦੀ ਸਾਡੇ ਐਸਪੀ ਸਾਹਿਬ ਸਮੀਰ ਵਰਮਾ ਤੇ ਐਸਐਚਓ ਸਾਹਿਬ ਸਾਰੇ ਮੌਕੇ ਤੇ, ਮੈਂ ਵੀ ਮੌਕੇ ਤੇ ਪਹੁੰਚ ਗਿਆ 2 ਮਿੰਟ ਬਾਅਦ ਇਹ ਘਟਨਾ ਹੋਣ ਤੋਂ ਬਾਅਦ। ਉਹ ਬੰਦਾ ਫਰਾਰ ਹੋ ਗਿਆ, ਪਰ ਉਹਦੇ ਬਣਦੀ ਜਿਹੜੀ ਕਾਰਵਾਈ ਆ ਉਹਦੇ ਖਿਲਾਫ। ਇਹ ਵੀ ਦੇਖੋ, ਉਹ ਬੰਦਾ ਕੈਸਾ ਬਦਕਿਸਮਤ ਆਦਮੀ ਆ, ਉਹਨੇ ਬਾਕੀਆਂ ਦੇ ਬੱਚਿਆਂ ਨੂੰ ਤਾਂ ਅੱਗ 'ਚ ਲਪੇਟੇ ਲਪੇਟਿਆ ਵਾ, ਜਿਹੜਾ ਉਹਦਾ ਆਪਣਾ ਬੱਚਾ ਉਹ ਵੀ ਸੀਰੀਅਸ ਆ, ਉਹ ਸੀਐਮਸੀ ਆ। ਇਹ ਲੋਕ ਪਤਾ ਨਹੀਂ ਪੈਸੇ ਦੀ ਲਾਲਸਾ ਪਿੱਛੇ ਰਿਹਾਇਸ਼ੀ ਇਲਾਕਿਆਂ ਦੇ ਅੰਦਰ ਪਟਾਸ ਦਾ ਕੰਮ ਕਰ ਰਹੇ ਆ। ਇਸ ਦੇਖੋ ਕਿੱਡਾ ਵੱਡਾ ਐਕਸੀਡੈਂਟ ਹੋ ਗਿਆ ਇਹ ਲੋਕ।
ਐਮਐਲਏ ਸਾਹਿਬ, ਦੁਸ਼ਹਿਰਾ ਨਿਕਲ ਗਿਆ, ਦੀਵਾਲੀ ਨਿਕਲ ਗਈ, ਜੇ ਅਗਰ ਇਹ ਘਟਨਾਕ੍ਰਮ ਨਾ ਹੁੰਦਾ ਤਾਂ ਫੈਕਟਰੀ ਤਾਂ ਉਹ ਚਲਦੀ ਰਹਿੰਦੀ, ਪਤਾ ਨਾ ਲੱਗਦਾ ਜੀ।
ਦੇਖੋ, ਫੈਕਟਰੀ ਨਹੀਂ ਗੀ, ਉਹ ਘਰ ਦੇ ਅੰਦਰ ਆਪਣੇ ਮਕਾਨ ਜਿਹੜਾ ਵਾ 40 ਗਜ ਦੇ ਵਿੱਚ ਮਕਾਨ ਦੇ ਵਿੱਚ ਹੀ ਬੈੱਡ ਤੇ ਹੀ ਬੈਠਾ ਬਣਾਈ ਜਾਂਦਾ ਵਾ ਪਟਾਸ। ਦੇਖੋ ਹੁਣ ਇੱਥੇ ਪੁਲਿਸ ਜਾਂ ਤੁਸੀਂ ਮੈਂ ਕੀ ਕਰਾਂਗੇ?
ਸਰ, ਪਤਾ ਲੱਗਾ ਕਿੰਨੇ ਸਮੇਂ ਤੋਂ ਚੱਲ ਰਹੀ ਸੀ ਫੈਕਟਰੀ?
ਦੇਖੋ, ਸਮਾਂ ਤਾਂ ਨਹੀਂ ਇਹ ਕਹਿ ਸਕਦੇ, ਕਿਉਂਕਿ ਜਦੋਂ ਹੈ ਹੀ ਉਹਦਾ ਗਲੀ ਦੇ ਅੰਦਰ ਲਾਸਟ ਦੇ ਉੱਤੇ 30 40 ਗਜ ਦੇ ਵਿੱਚ ਆ, ਬੈੱਡ ਦੇ ਉੱਤੇ ਹੀ ਬੈਠਾ ਬਣਾਈ ਜਾਂਦਾ ਪਟਾਕੇ ਤੇ ਉੱਥੇ ਹੀ ਬਲਾਸਟ ਹੋ ਗਿਆ। ਉਹ ਜਿਹੜੀ ਗਲੀ ਛੋਟੀ ਜੀ ਗਲੀ ਆ, ਗਲੀ ਦੇ ਅੰਦਰ ਦੋ ਤਿੰਨ ਬੰਦਿਆਂ ਨੂੰ ਜਾ ਕੇ ਅੱਗ ਪੈ ਗਈ, ਜਿਹਦੇ ਨਾਲ ਇੱਥੇ ਬੱਚੇ ਦਾਖਲ ਹੋਏ ਆ। ਦੇਖੋ ਤੁਸੀਂ ਕਿੱਡੀ ਮਾੜੀ ਗੱਲ ਆ, ਜੇ ਕਿਸੇ ਦੇ ਆਂਢ ਗੁਆਂਢ, ਆਪਾਂ ਹੁਣ ਪੁਲਿਸ ਨੂੰ ਕਈ ਬੰਦੇ ਦੋਸ਼ ਦੇਣ ਲੱਗ ਪੈਂਦੇ ਆ। ਪੁਲਿਸ ਕਿੱਥੇ ਕਿੱਥੇ ਪਹਿਰਾ ਦਊਗੀ? ਤੁਸੀਂ ਹੁਣ ਜੇ ਕੋਈ ਵਾਈਟ ਕਰ ਰਹੇ ਹੋ, ਤੁਸੀਂ ਮੇਰੀ ਇੱਥੇ ਆਇਆ ਤੇ ਮੇਰੀ ਕਰਨ ਲੱਗ ਪਏ। ਮੇਰੇ ਹੁਣ ਜੇ ਗਲੀਆਂ ਦੇ ਵਿੱਚ ਬੈਠੇ ਲੋਕ ਮਾੜਾ ਕੰਮ ਕਰੀ ਜਾਊਗੇ, ਪੁਲਿਸ ਨੂੰ ਕਿਵੇਂ ਪਤਾ ਲੱਗ ਜੂ?
ਨਹੀਂ ਐਮਐਲਏ ਸਾਹਿਬ, ਉੱਥੇ
ਇਹ ਤਾਂ ਆਂਢ ਗੁਆਂਢ ਨੂੰ ਚਾਹੀਦਾ ਸੀ ਵੀ ਤੁਸੀਂ ਆਪਣੇ ਬੱਚਿਆਂ ਨੂੰ ਬਰੂਦ ਦੇ ਉੱਤੇ ਬਿਠਾਇਆ ਹੋਇਆ, ਤੁਸੀਂ ਕਿਸੇ ਨੂੰ ਸ਼ਿਕਾਇਤ ਕਰੋ, ਜਾ ਕੇ ਦੱਸੋ। ਮੈਂ
ਐਮਐਲਏ ਸਾਹਿਬ, ਬਰੂਦ ਲੈਣ ਲਈ ਲਾਇਸੈਂਸ ਲੈਣਾ ਪੈਂਦਾ ਕਿਤੇ ਨਾ ਕਿਤੇ, ਬਰੂਦ ਤਾਂ ਲਿਆ ਜਾਂਦਾ।
ਦੇਖੋ, ਜਿਹੜੇ ਲੋਕਾਂ ਦੇ ਮੂੰਹ ਨੂੰ ਲਹੂ ਲੱਗ ਜਾਂਦਾ, ਉਹਨਾਂ ਨੂੰ ਲਾਇਸੈਂਸਾਂ ਦੀ ਲੋੜ ਨਹੀਂ। ਜਿਹੜੇ ਗੈਰ ਕਾਨੂੰਨੀ ਕੰਮ ਕਰਨਾ ਜਾਣਦੇ ਆ, ਉਹਨਾਂ ਲੋਕਾਂ ਨੇ ਕਦੇ ਇਸ ਪਾਸੇ ਨਹੀਂ ਦੇਖਿਆ। ਉਹਨਾਂ ਨੇ ਹਮੇਸ਼ਾ ਆਪਣੀ ਲਾਲਸਾ ਤੇ ਆਪਣਾ ਢਿੱਡ ਭਰਨ ਲਈ ਕਿਸੇ ਦੇ ਬੱਚੇ ਨਾਲ ਖਿਲਵਾੜ।
ਐਮਐਲਏ ਸਾਹਿਬ, ਜ਼ਿਆਦਾ ਘਾਇਲ ਕਿੰਨੇ ਹੋਏ ਨੇ ਇਹ 'ਚ?
ਕਾਰਵਾਈ ਕਾਰਵਾਈ ਹੋਊਗੀ
ਜ਼ਿਆਦਾ ਘਾਇਲ ਤਾਂ ਦੋ ਬੱਚੇ ਤਾਂ ਹੈਗੇ ਬਹੁਤ ਸੀਰੀਅਸ, ਉਹਨਾਂ ਨੂੰ ਪਟਿਆਲੇ ਕੀਤਾ ਵਾ ਰਜਿੰਦਰਾ ਹਸਪੀਟਲ 'ਚ।
ਤੇ ਉਹਨਾਂ ਨੂੰ ਕਿੱਥੇ ਰੈਫਰ ਕੀਤਾ ਗਿਆ? ਬਾਕੀ ਠੀਕ?
ਡੀਸੀ ਲੁਧਿਆਣਾ ਨੇ ਕਹਿਤਾ ਉੱਥੇ, ਤੇ ਡੀਸੀ ਸਾਹਿਬ ਵੀ ਤੇ ਸਾਡੇ ਐਸਪੀ ਸਾਹਿਬ ਵੀ, ਸੀਪੀ ਸਾਹਿਬ ਵੀ, ਸਾਰਿਆਂ ਨੇ ਆਪਣਾ ਜਿਹੜਾ ਉਹਨਾਂ ਦੀ ਡਿਊਟੀ ਆ, ਉਹਨਾਂ ਨੇ ਉਹ ਉੱਥੇ ਕਰਤੀ ਨਵਾਂ।
ਜੇ ਕੋਈ ਹੋਰ ਕੋਈ ਗਲਤ ਕੰਮ ਕਰਦਾ, ਉਹਨਾਂ ਨੂੰ ਕੀ ਕਹਿਣਾ?
ਦੇਖੋ, ਮੈਂ ਤਾਂ ਇੱਕੋ ਗੱਲ ਕਹੂੰਗਾ, ਆਪਾਂ ਸਾਰੇ ਸ਼ਹਿਰ ਵਾਸੀ ਖੜੇ ਆ, ਜਿਹਦੀ ਨੌਲੇਜ ਦੇ ਵਿੱਚ ਆ, ਇਹ ਨਾ ਸੋਚੋ ਵੀ ਅਗਲਾ ਆਪਣੇ ਘਰ 'ਚ ਬਣਾ ਰਿਹਾ। ਇਹ ਵੀ ਬੰਦਾ ਆਪਣੇ ਘਰ 'ਚ ਹੀ ਬਣਾ ਰਿਹਾ ਸੀ। ਬਰੂਦ ਨੇ ਕਿਸੇ ਦਾ ਨਾਮ ਨਹੀਂ ਪੁੱਛਣਾ, ਚਾਹੇ ਮੈਂ ਹੋਵਾਂ ਚਾਹੇ ਤੁਸੀਂ ਹੋਵੋ, ਬਰੂਦ ਤਾਂ ਬਰੂਦ ਹੀ ਹੁੰਦਾ ਵਾ। ਆ ਬਰੂਦ ਕਰਕੇ ਹੀ ਅੱਜ ਉਹ ਗਲੀ ਤੱਕ ਅੱਗ ਆ ਗਈ। ਜੇ ਆਪਾਂ ਇਹੀ ਕਿਸੇ ਆਂਢ ਗੁਆਂਢ ਨੇ ਪਹਿਲਾਂ ਦੱਸਿਆ ਹੁੰਦਾ, ਉੱਥੇ 200 ਘਰ ਆ, 200 ਘਰ ਦੇ ਵਿੱਚੋਂ ਇੱਕੋ ਹੀ ਘਰ ਪਟਾਸ ਨਾਲ ਆਪਣਾ ਬੰਬ ਬਣਾ ਰਿਹਾ ਵਾ। ਜੇ ਉਹਦਾ ਪਹਿਲਾਂ ਹੀ ਸ਼ਿਕਾਇਤ ਕੀਤੀ ਹੁੰਦੀ, ਅੱਜ ਇਹ ਘਟਨਾ ਨਾ ਵਾਪਰਦੀ। ਲੋਕ ਜਿਹੜੇ ਬੱਚੇ ਵਿਚਾਰੇ ਝੁਲਸੇ ਵੀ ਆ, ਉਹ ਜਦੋਂ ਅੱਗ ਲੱਗ ਗਈ, ਪਹਿਲਾਂ ਦੋ ਬੱਚੇ ਹੀ ਝੁਲਸੇ ਆ, ਜਦੋਂ ਅੰਦਰ ਅੱਗ ਲੱਗ ਗਈ, ਉਹ ਬੱਚੇ ਪਾਣੀ ਪਾਉਣ ਗਏ, ਫੇਰ ਪਟਾਸ ਨੇ ਪਟਾਕਾ ਮਾਰਤਾ, ਉਹਦੇ ਨਾਲ ਵਿਚਾਰੇ ਪੰਜ ਛੇ ਬੱਚੇ ਝੁਲਸ ਗਏ। ਇਸ ਕਰਕੇ ਆਪਾਂ ਸਾਰੇ ਲੋਕਾਂ ਨੂੰ ਇਸ ਗੱਲ ਦੇ ਉੱਤੇ ਪਹਿਰਾ ਦੇਣਾ ਚਾਹੀਦਾ ਵੀ ਆਪਾਂ ਆਪ ਪੁਲਿਸ ਨੂੰ ਇਤਲਾਹ ਦਈਏ ਵੀ ਆਹ ਬੰਦਾ ਮਾੜੀ।
ਸਰ, ਕਾਰਵਾਈ ਹੋਊਗੀ?
ਬਿਲਕੁਲ ਠੋਕ ਕੇ ਹੋਊਗੀ। ਮੈਂ ਤਾਂ ਹੁਣ ਵੀ ਕਹਿਣਾ ਵਾ, ਮੇਰੀ ਉਹ ਕੋਈ ਅੱਗੇ ਮੇਰੇ ਵੀ ਧਿਆਨ ਚ ਲਿਆਂਦਾ ਹੋਣਾ, ਮੈਂ ਖੁਦ ਆਪ ਕੋਲ ਜਾ ਕੇ ਕਾਰਵਾਈ ਕਰਾਂ।
ਇਸ ਟਾਈਮ ਕਈ ਗਲੀ ਮਹੱਲਿਆਂ ਦੇ ਵਿੱਚ ਜਿਹੜੇ ਸਾਈਕਲ ਵਾਲੇ ਆ ਜਾਂ ਹੋਰ ਆ, ਪਟਾਸ ਵੇਚਦੇ ਪਏ ਆ।
ਪਹਿਲਾਂ ਗੱਲ ਸੁਣ ਲਓ, ਮੈਨੂੰ ਕੋਈ ਗੈਰ ਕਾਨੂੰਨੀ ਕੰਮ ਕਰਦਾ, ਮੈਂ ਤਾਂ ਲੋਕਾਂ ਨੂੰ ਕਹਿਣਾ ਵਾ, ਮੈਨੂੰ 3.5 ਸਾਲ ਹੋ ਗਏ ਹਲਕਾ ਸੈਂਟਰ ਦਾ ਸੇਵਾਦਾਰ ਬਣੇ ਨੂੰ, ਮੈਂ ਕਹਿਣਾ ਕੋਈ ਚਿੱਟਾ ਵੇਚਦਾ ਜਿਹਦੇ ਨਾਲ ਮਾਵਾਂ ਦੇ ਪੁੱਤ ਮਰਦੇ ਆ, ਮੈਨੂੰ ਡਾਇਰੈਕਟ ਦੱਸੋ, ਤੁਸੀਂ ਨਾ ਕਿਸੇ ਦੇ ਨਾਲ ਪੰਗਾ ਲਿਓ, ਮੈਂ ਖੁਦ ਆਪ ਜਾਊਂਗਾ। ਮੈਨੂੰ ਪਤਾ ਉਹਨਾਂ ਦੇ ਸਮਗਲਰਾਂ ਦੇ ਹੱਥ ਲੰਬੇ ਆ, ਪਰ ਜਿਹੜਾ ਬੰਦਾ ਗੈਰ ਕਾਨੂੰਨੀ ਕੰਮ ਕਰਦਾ ਵਾ, ਮੇਰੇ ਧਿਆਨ 'ਚ, ਮੈਂ ਤੁਹਾਨੂੰ ਵੀ ਮੀਡੀਆ ਵਾਲੇ ਭਾਈਚਾਰੇ ਨੂੰ ਕਹਿਣਾ ਵਾ, ਮੇਰੇ ਧਿਆਨ 'ਚ ਲਿਆਇਓ, ਮੈਂ ਆਪ ਖੁਦ ਖੜ ਕੇ ਛਾਤੀ ਠੋਕ ਕੇ ਕੰਮ ਕਰਾਊਂਗਾ ਜਿਹਦੇ।